ਲੋਕ ਏਨਾ ਨਸ਼ਾ ਕਰਦੇ ਨੇ ਔਰ ਪਾਇਆ ਗਿਆ ਵੀ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਹੈ ਤੇ ਇਹਨੂੰ ਛੇਵਾਂ ਦਰਿਆ ਵੀ ਕਹਿ ਦਿੱਤਾ ਗਿਆ। ਪੰਜ ਦਰਿਆ ਤੇ ਆਪਣੇ ਸੁੱਕ ਗਏ ਨੇ ਤੇ ਛੇਵਾਂ ਦਰਿਆ ਬੜੀ ਤੇਜ਼ੀ ਨਾਲ ਵਹਿ ਰਿਹਾ ਹੈ। ਹੁਣ ਆਪਾਂ ਸੋਚੀਏ ਵੀ ਗੁਰੂਆਂ ਪੀਰਾਂ ਦੀ ਧਰਤੀ, ਸਭ ਤੋਂ ਵੱਡੀ ਗੱਲ, ਦੁਨੀਆ ਦਾ ਮਹਾਨ ਗ੍ਰੰਥ ਜਿਹਨੂੰ ਗੁਰੂ ਗ੍ਰੰਥ ਸਾਹਿਬ ਦਾ ਖਿਤਾਬ, ਉਹ ਪੰਜਾਬ ਵਿੱਚ ਲਿਖਿਆ ਗਿਆ। ਪੰਜਾਬ ਦੇ ਵਿੱਚ ਬਾਣੀ ਪ੍ਰਗਟ ਕੀਤੀ ਗਈ। ਗੁਰੂ ਅਰਜਨ ਦੇਵ ਜੀ ਨੇ ਪੋਥੀ ਲਿਖੀ, ਦਸਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਰਚਨਾ ਕਰਕੇ ਉਹਨਾਂ ਨੂੰ ਗੁਰਤਾ ਗੱਦੀ ਦੇ ਦਿੱਤੀ। ਔਰ ਬਹੁਤੇ ਰਿਸ਼ੀ ਮੁਨੀ, ਗੁਰੂ ਸਾਹਿਬਾਨ, ਸੰਤ ਮਹਾਂਪੁਰਖ ਪੰਜਾਬ ਦੇ ਵਿੱਚ ਆਏ, ਮਗਰ ਪੰਜਾਬ ਦੇ ਲੋਕ ਉਹਨਾਂ ਤੋਂ ਲਾਹਾ ਨਹੀਂ ਲੈ ਸਕੇ। ਪੰਜਾਬ ਦੇ ਲੋਕ ਜੇ ਗੁਰਬਾਣੀ ਨਾਲੋਂ ਟੁੱਟ ਗਏ, ਸਿਮਰਨ ਦੇ ਨਾਲੋਂ ਟੁੱਟ ਗਏ ਤੇ ਸ਼ੋਅ ਆਫ ਵਿੱਚ ਜ਼ਿਆਦਾ ਪੈ ਗਏ, ਉਹਦੇ ਨਾਲ ਸਟ੍ਰੈਸ ਵੱਧ ਗਿਆ, ਚਿੰਤਾ ਵੱਧ ਗਈ। ਸਹੀ ਗੱਲ ਹੈ ਨਾ? ਪੰਜਾਬੀਆਂ ਨੂੰ ਜ਼ਿਆਦਾ ਚਿੰਤਾ ਜੇ, ਕਿਉਂਕਿ ਸ਼ੋਅ ਆਫ ਇਹਨਾਂ ਕੋਲ ਜ਼ਿਆਦਾ ਹੈ। ਇਹਨਾਂ ਨੂੰ ਵਾਹਿਗੁਰੂ ਨੇ ਧਨ ਦਿੱਤਾ, ਸ਼ੋਅ ਆਫ ਕਰਨ ਲੱਗ ਪਏ, ਜਿਹਨੂੰ ਪੰਜਾਬੀ ਵਿੱਚ ਆਪਾਂ ਕਹਿ ਦਿੰਦੇ ਵਿਖਾਵਾ। ਉਹ ਵਿਖਾਵੇ ਦੇ ਵਿੱਚ ਇੰਨਾ ਕਰਜ਼ਾ ਲੈ ਲਿਆ ਵੀ ਸਟ੍ਰੈਸ ਹੋ ਗਿਆ, ਚਿੰਤਾ ਹੋ ਗਈ। ਤੇ ਪੰਜਾਬ ਦੇ ਕੁੜੀਆਂ, ਮੁੰਡੇ, ਬਜ਼ੁਰਗ, ਬੀਬੀਆਂ ਸਭ ਨਸ਼ਾ ਕਰ ਰਹੇ ਨੇ। ਬਹੁਤੇ ਲੋਕ ਨੇ ਨਸ਼ੇ ਦੀ ਆਦਤ ਪੈ ਗਈ। ਹੁਣ ਉਹ ਨਸ਼ਾ ਕਿਉਂ ਕਰਦਾ ਹੈ? ਕਿ ਚਿੰਤਾ ਦੇ ਵਿੱਚ ਨੀਂਦ ਨਹੀਂ ਆਉਂਦੀ। ਜੇ ਇਨਸਾਨ ਨੂੰ ਚਿੰਤਾ ਹੋਏਗੀ ਨਾ ਵੀ ਕੱਲ੍ਹ ਕੰਮ ਕਰਨਾ ਤੇ ਦਿਨ ਨਾ ਕਿਤੇ ਚੜ੍ਹ ਜਾਏ ਤੇ ਨੀਂਦ ਕਿਵੇਂ ਆਏਗੀ, ਉਹ ਫਿਰ ਨਸ਼ੇ ਦਾ ਇਸਤੇਮਾਲ ਕਰਦਾ ਹੈ। ਉਹ ਨਸ਼ਾ ਜਿਹੜਾ ਹੈ ਉਹਨੂੰ ਨੀਂਦ ਤਾਂ ਦੇ ਦਿੰਦਾ ਹੈ, ਮਗਰ ਚਿੰਤਾ ਤੇ ਨਹੀਂ ਦੂਰ ਹੋਈ, ਚਿੰਤਾ ਫੇਰ ਸ਼ੁਰੂ ਹੋ ਜਾਏਗੀ। ਕੱਲ੍ਹ ਜਾਗੇਗਾ ਫੇਰ ਚਿੰਤਾ। ਯਾਨੀ ਜੀਵ ਜਿਹੜਾ ਏ ਉਹ ਨਸ਼ਾ ਇਸ ਕਰਕੇ ਕਰਦਾ ਹੈ ਵੀ ਮੈਨੂੰ ਥੋੜ੍ਹੀ ਜਿਹੀ ਰਾਹਤ ਮਿਲ ਜਾਏ, ਮੈਨੂੰ ਚੈਨ ਆ ਜਾਏ। ਮਗਰ ਗੁਰੂ ਜੀ ਕਹਿੰਦੇ, ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਜਿੰਨਾ ਚਿਰ ਤੂੰ ਨਾਮ ਨਹੀਂ ਜਪਦਾ ਬੰਦਿਆ, ਤੈਨੂੰ ਚੈਨ ਨਹੀਂ ਆਉਣਾ, ਤੈਨੂੰ ਸੁੱਖ ਨਹੀਂ ਮਿਲਣਾ। ਪਰ ਇਹ ਜਿਹੜਾ ਨਸ਼ਾ ਹੈ ਨਾ, ਆਰਟੀਫਿਸ਼ੀਅਲ ਨਸ਼ਾ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਕਹਿ ਦਿੱਤਾ ਵੀ ਜਿਹੜੇ ਸਿੱਧ ਲੋਕ ਸੀ ਨਾ, ਜੋਗੀ ਲੋਕ, ਉਹ ਵੀ ਨਸ਼ਾ ਕਰਦੇ, ਮਗਰ ਉਹ ਸਮਾਧੀ ਲਾਉਣ ਵਾਸਤੇ ਕਰਦੇ। ਜਿਵੇਂ ਸ਼ਿਵ ਜੀ, ਉਹ ਵੀ ਕਹਿੰਦੇ ਭੰਗ ਪੀਂਦਾ ਸੀ, ਪਰ ਉਹ ਭੰਗ ਪੀਂਦਾ ਸੀ ਸਮਾਧੀ ਲਾਉਣ ਵਾਸਤੇ, ਰੱਬ ਨਾਲ ਜੁੜਨ ਵਾਸਤੇ। ਤੇ ਜਿਹੜੇ ਜੋਗੀ ਲੋਕ ਸੀ, ਉਹ ਕਹਿੰਦੇ ਸੋਮਰਸ ਕੱਢਦੇ ਸੀ, ਉਹ ਵੀ ਸਮਾਧੀ ਲਾਉਣ ਵਾਸਤੇ ਕਰਦੇ। ਮਗਰ ਜਦੋਂ ਗੁਰੂ ਨਾਨਕ ਦੇਵ ਜੀ ਉਹਨਾਂ ਕੋਲ ਪਹੁੰਚੇ ਤੇ ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਇਹ ਜਿਹੜਾ ਨਸ਼ਾ ਤੁਸੀਂ ਲੈਂਦੇ ਹੋ, ਇਹਦਾ ਕਿੰਨਾ ਕੁ ਚਿਰ ਅਸਰ ਹੈ? ਉਹ ਕਹਿੰਦੇ ਵੀ 10 ਕੁ 12 ਘੰਟੇ ਅਸੀਂ ਮਸਤ ਰਹਿੰਦੇ ਹਾਂ। ਤੇ ਗੁਰੂ ਨਾਨਕ